ਗ੍ਰੇਵ ਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਤਰੀ ਭਾਰਤ ਦੇ ਵਕਕ ਸੂਬਿਆਂ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਗ ਦੇ ਸਮੇਂ ਨਣਕਾਣਾ ਸਾਹਿਬ ਜਿਹੜਾ ਜਥਾ ਹਰ ਸਾਲ ਜਾਂਦਾ ਉਹ ਇਸ ਵਾਰ ਨਹੀਂ ਜਾ ਸਕੇਗਾ ਇਹ ਖਬਰ ਬਹੁਤ ਹੀ ਮਦਪਾਗੀ ਹੈ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਸੂਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੁਣ ਜਦੋਂ ਦੋਹਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਗੁਰਨਾਮ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਇਹ ਸਾਰੀ ਨਾਨਕ ਨਾਮ ਨੇਵਾ ਵਾਸਤੇ ਬਹੁਤ ਇੰਪੋਰਟੈਂਟ ਹੈ ਇਸ ਕਰਕੇ ਸਾਰਿਆਂ ਦੇ ਦਿਲ ਨੂੰ ਸੱਟ ਵੱਜਦੀ ਹੈ ਜਦੋਂ ਇਹ ਸੰਦੇਸ਼ ਆਉਂਦਾ ਕਿ ਇਸ ਵਾਰੀ ਜਥਾ ਨਹੀਂ ਜਾ ਸਕਦਾ ਪਾ ਦੇ ਸਰਕਾਰ ਨੂੰ ਤਰੀਕਾ ਕਿ ਪਾਕਿਸਤਾਨ ਸਰਕਾਰ ਨਾਲ ਟੇਕ ਅਪ ਕਰੇ ਜਥੇ ਦੀ ਸੇਫਟੀ ਸਿਕਿਉਰਿਟੀ ਉਹਦੇ ਬਾਰੇ ਚ ਡਿਸਕਸ ਕਰੇ ਤੇ ਜਥਾ ਜਿਹੜਾ ਹਰ ਹਾਲਤ ਦੇ ਵਿੱਚ ਉਹ ਜਾਣਾ ਚਾਹੀਦਾ ਇਸੇ ਤਰ੍ਹਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਬੰਦ ਪਿਆ ਉਹ ਵੀ ਹੁਣ ਬਿਨਾ ਕਿਸੇ ਹੋਰ ਦੇਰੀ ਤੇ ਸ਼ੁਰੂ ਹੋਣਾ ਚਾਹੀਦਾ ਇਸ ਕਰਕੇ ਸੁਪੇ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਦੇਸ਼ ਦੀ ਸਰਕਾਰ ਤੇ ਦਬਾਅ ਪਾਵੇ ਔਰ ਕੇਂਦਰ ਸਰਕਾਰ ਨੂੰ ਵੀ ਜਿਹੜੀ ਸੇ ਕੌਮਦੀਆਂ ਭਾਵਨਾ ਨੂੰ ਦਿੱਤੇ ਹੋਇਆ ਰੁੰਟ ਇਸ ਜਥੇ ਨੂੰ ਭੇਜਣ ਵਾਸਤੇ ਜੋ ਵੀ ਪ੍ਰਬੰਧ ਕਰਨੇ ਪੈਣ ਜੋ ਵੀ ਗੱਲਬਤ ਕਰਨੀ ਪਵੇ ਪਾਕਿਸਤਾਨ ਸਰਕਾਰ ਨਾਲ ਕਰਕੇ ਕੱਟ ਖਤਮ ਕਰਨੀ ਚਾਹੀਦੀ। ਦੇਸ਼ ਦੇ ਗ੍ਰਹਿ ਵਿਭਾਗ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉੱਤਰੀ ਭਾਰਤ ਦੇ ਵਾਕਕ ਸੂਬਿਆਂ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਗ ਦੇ ਸਮੇਂ ਨਨਕਾਣਾ ਸਾਹਿਬ ਜਿਹੜਾ ਜਥਾ ਹਰ ਸਾਲ ਜਾਂਦਾ ਉਹ ਇਸ ਵਾਰ ਨਹੀਂ ਜਾ ਸਕੇਗਾ ਇਹ ਖਬਰ ਬਹੁਤ ਹੀ ਮਦਪਾਗੀ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਸੁਬੇ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੁਣ ਜਦੋਂ ਦੋਹਾਂ ਦੇਸ਼ਾਂ ਦੇ ਵਿੱਚ ਖੇਡਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਜਿਹੜੀ ਧਾਰਮਿਕ ਯਾਤਰਾ ਹੈ ਇਹਦਾ ਵੀ ਸ਼ੁਰੂ ਹੋਣਾ ਬਹੁਤ ਮਹੱਤਵਪੂਰਨ ਗੁਰਨਾੰਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਇਸ ਸਾਰੀ ਨਾਨਕ ਨਾਮ ਲੈਵਾ ਵਾਸਤੇ ਬਹੁਤ ਇੰਪੋਰਟੈਂਟ ਹੈ ਇਸ ਕਰਕੇ ਸਾਰਿਆਂ ਦੇ ਦਿਲ ਨੂੰ ਛੱਟ ਵੱਜਦੀ ਹੈ ਜਦੋਂ ਇਹ ਸੰਦੇਸ਼